ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਤੇ ਅੱਜ ਜ਼ਿਮਨੀ ਚੋਣਾਂ ਹੋ ਰਹੀਆਂ ਨੇ। ਦੱਸ ਦਈਏ ਕਿ ਬਰਨਾਲਾ, ਡੇਰਾ ਬਾਬਾ ਨਾਨਕ, ਚੱਬੇਵਾਲ ਤੇ ਗਿੱਦੜਬਾਹਾ ਸੀਟ ਤੇ VOTING ਸ਼ੁਰੂ ਹੋ ਗਈ ਹੈ। ਸਵੇਰੇ ਸੱਤ ਵਜੇ ਤੋਂ ਲਗਾਤਾਰ ਵੋਟਰ ਲਾਈਨਾਂ 'ਚ ਲੱਗੇ ਹੋਏ ਨੇ ਤੇ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰ ਰਹੇ ਨੇ। ਹਾਲਾਂਕਿ ਠੰਡ ਦੇ ਕਰਕੇ ਵੋਟਰ ਸਵੇਰੇ ਸਵੇਰੇ ਕਾਫੀ ਘੱਟ ਸੀ, ਪਰ ਹੁਣ ਲੰਬੀਆਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਤੇ ਇਸੇ ਵਿਚਕਾਰ ਡੇਰਾ ਬਾਬਾ ਨਾਨਕ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਾਂਗਰਸ ਤੇ ਆਪ ਸਮਰਥਕਾਂ ਦੇ ਵਿੱਚ VOTING ਨੂੰ ਲੈ ਕੇ ਝੜਪ ਹੋ ਗਈ ਹੈ ਤੇ ਉਹਨਾਂ ਨੂੰ ਸ਼ਾਂਤ ਕਰਵਾਉਣ ਦੇ ਲਈ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ। ਇਸ ਮੌਕੇ ਕਾਂਗਰਸ ਸਾਂਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਸੱਤਾ ਤੇ ਆਮ ਆਦਮੀ ਪਾਰਟੀ ਤੇ ਬਹੁਤ ਹੀ ਵੱਡਾ ਦੋਸ਼ ਲਗਾਇਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੀ ਆਪ ਸਰਕਾਰ ਗੁੰਡਾਗਰਦੀ ਦੇ ਉੱਤਰ ਆਈ ਹੈ। ਉਹਨਾਂ ਦੇ ਵੱਲੋਂ ਇੱਥੇ ਗੈਂਗਸਟਰਾਂ ਨੂੰ ਛੁਪਾ ਕੇ ਰੱਖਿਆ ਗਿਆ ਹੈ, ਜੋ ਕਿ ਲਗਾਤਾਰ ਇਸ ਦੇ ਵਿੱਚ ਵਿਘਨ ਪਾ ਰਹੇ ਨੇ। ਦੱਸ ਦਈਏ ਕਿ VOTING ਸ਼ਾਮ ਛੇ ਵਜੇ ਤੱਕ ਚੱਲਣੀ ਹੈ ਤੇ ਇਸ ਦੇ ਵਿਚਕਾਰ ਹੁਣ ਲਗਾਤਾਰ ਝੜਪ ਦੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ। ਦੱਸ ਦਈਏ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਆਰੋਪ ਲਗਾਇਆ ਗਿਆ ਸੀ ਕਿ ਪੋਲਿੰਗ ਬੂਥ ਦੇ ਨੇੜੇ ਇੱਕ ਘਰ ਹੈ ਜਿੱਥੇ ਗੈਂਗਸਟਰ ਛਿਪੇ ਬੈਠੇ ਨੇ। ਜਦੋਂ ਕਾਂਗਰਸ ਦੇ ਸਮਰਥਕਾਂ ਦੇ ਵੱਲੋਂ ਇਹਦਾ ਵਿਰੋਧ ਕੀਤਾ ਗਿਆ ਤਾਂ ਆਪ ਦੇ ਸਮਰਥਕਾਂ ਵੱਲੋਂ ਉਹਨਾਂ ਨਾਲ ਕੁੱਟਮਾਰ ਕੀਤੀ ਗਈ ਹੈ। ਉੱਥੇ ਹੀ ਇਸ ਘਟਨਾ ਦੇ ਵਿੱਚ ਕੁਝ ਲੋਕ ਭੱਜਦੇ ਹੋਏ ਵੀ ਨਜ਼ਰ ਆਏ ਹੈ। ਦੱਸ ਦਈਏ ਕਿ ਰੰਧਾਵਾ ਨੇ ਪੰਜਾਬ ਸਰਕਾਰ ਤੇ ਗੁੰਡਾਗਰਦੀ ਤੇ ਮਨਮਰਜ਼ੀ ਦਾ ਆਰੋਪ ਲਗਾਇਆ ਤੇ ਇਸ ਵਿਚਕਾਰ ਡੇਰਾ ਬਾਬਾ ਨਾਨਕ ਤੋਂ ਆਪ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਵੀ ਮੌਕੇ ਤੇ ਪਹੁੰਚੇ ਨੇ। ਉਹਨਾਂ ਨੇ ਕਿਹਾ ਕਿ ਮੈਂ ਆ ਚੁੱਕਿਆ ਇੱਥੇ, ਮੈਂ ਦੇਖਦਾ ਕਿ ਕਿਹੜਾ ਗੈਂਗਸਟਰ ਹੈ ਇੱਥੇ। ਉਹਨਾਂ ਨੇ ਕਿਹਾ ਉਲਟਾ ਕਿ ਇਹਨਾਂ ਨੇ ਗੈਂਗਸਟਰ ਇੱਥੇ ਪਾਲ ਰੱਖੇ ਨੇ। ਤਾਂ ਦੋਨਾਂ ਧਿਰਾਂ ਦੇ ਵਿਚਾਲੇ ਇਸ ਵਕਤ ਝੜਪ ਦਾ ਮਾਹੌਲ ਵੀ ਵੇਖਣ ਨੂੰ ਮਿਲ ਰਿਹਾ ਹੈ। ਤਾਂ ਚਾਰ ਸੀਟਾਂ ਤੇ ਅੱਜ ਜ਼ਿਮਨੀ ਚੋਣਾਂ ਹੋ ਰਹੀਆਂ ਨੇ, ਜਿੱਥੇ ਕਾਂਗਰਸ ਤੇ ਆਪ ਸਮਰਥਕ ਭਿੜਦੇ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਵੋਟਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਗਿੱਦੜਬਾਹਾ ਦੇ ਵਿੱਚ ਫਿਲਹਾਲ ਤੇਰਾਂ ਫੀਸਦੀ ਵੋਟਾਂ ਹੋ ਚੁੱਕੀਆਂ ਨੇ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਨੌਂ ਦਸ਼ਮਲਵ ਸੱਤ, ਬਰਨਾਲਾ ਛੇ ਦਸ਼ਮਲਵ ਨੌਂ ਤੇ ਚੱਬੇਵਾਲ ਦੇ ਵਿੱਚ ਚਾਰ ਦਸ਼ਮਲਵ ਪੰਦਰਾਂ ਫੀਸਦੀ VOTING ਹੋ ਚੁੱਕੀ ਹੈ। ਤੇ ਜੋ ਲੋਕ ਨੇ ਉਹ ਲਗਾਤਾਰ ਲਾਈਨਾਂ ਦੇ ਵਿੱਚ ਇੱਥੇ VOTING ਕਰਨ ਦੇ ਲਈ ਪਹੁੰਚ ਰਹੇ ਨੇ। ਤਾਂ ਸਵੇਰ ਤੋਂ ਹੀ ਇੱਥੇ VOTING ਦੇ ਲਈ ਲਾਈਨਾਂ ਲੱਗੀਆਂ ਨਜ਼ਰ ਆ ਰਹੀਆਂ ਨੇ।